ਤੇ ਅੱਜ ਵੀਰਵਾਰ ਵਾ ਤੇ ਸਿਰ ਤੇ ਪਰਨਾ ਰੁਮਾਲ ਬੰਨ੍ਹਿਆ ਵਾ ਤੇ ਆਪਾਂ ਚੱਲੇ ਆ ਬਾਬਾ ਜੀ ਦੀ ਦਰਗਾਹ ਤੇ ਮੱਥਾ ਟੇਕਣ। ਤੇ ਆਜੋ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਬਾਬਾ ਜੀ ਦੇ। ਤੇ ਚਲੋ ਆਓ ਚੱਲਦੇ ਆ ਬਾਬਾ ਜੀ ਦੀ ਦਰਗਾਹ ਤੇ। ਤੇ ਦੋਸਤੋ, ਆਪਾਂ ਬਾਬਾ ਜੀ ਦੀ ਜਗ੍ਹਾ ਤੇ ਪਹੁੰਚ ਗਏ ਆ ਤੇ ਬਣੇ ਰਹੋ ਵੀਡੀਓ ਦੇ ਵਿੱਚ। ਤੇ ਆਜੋ ਕਰਾਉਂਦੇ ਆ ਤੁਹਾਨੂੰ ਵੀ ਦਰਸ਼ਨ ਬਾਬਾ ਜੀ ਦੇ। ਤੇ ਇੱਕ ਵਾਰੀ ਬੋਲਿਓ ਜੈ ਬਾਬੇ ਦੀ। ਤੇ ਦੋਸਤੋ, ਮੁੰਡਾ ਸੇਵਾ ਕਰਦਾ ਪਿਆ ਵਾ, ਬਾਬਾ ਜੀ ਦੇ ਝਾੜੂ ਲਗਾਉਂਦਾ ਪਿਆ ਵਾ। ਤੇ ਬਾਬਾ ਜੀ ਦਾ ਲੰਗਰ ਹਾਲ ਏ। ਤੇ ਤੇ ਆਜੋ ਦੋਸਤੋ, ਕਰਦੇ ਆ ਬਾਬਾ ਜੀ ਦੇ ਦਰਸ਼ਨ ਅੰਦਰ। ਬਣੇ ਰਹੋ ਵੀਡੀਓ ਦੇ ਵਿੱਚ। ਤੇ ਦੋਸਤੋ, ਆਪਾਂ ਬਾਬਾ ਜੀ ਜਗ੍ਹਾ ਤੇ ਦਰਗਾਹ ਤੇ ਆ ਗਏ ਆ ਤੇ ਬਣੇ ਰਹੋ ਵੀਡੀਓ ਦੇ ਵਿੱਚ। ਤੇ ਆਜੋ ਦਰਸ਼ਨ ਕਰਾਉਂਦੇ ਆ ਤੁਹਾਨੂੰ ਵੀ। ਤੇ ਆਪੇ ਖੜੀ। ਜੈ ਬਾਬਾ।
ਜੈ ਬਾਬੇ ਦੀ, ਜੈ ਸੱਚੇ ਪਾਤਸ਼ਾਹ, ਮਿਹਰ ਕਰੀ ਤੰਦਰੁਸਤ, ਸੱਚੇ ਪਾਤਸ਼ਾਹ, ਕੋਈ ਭੁੱਲ ਚੁੱਕ ਨਹੀਂ, ਮਾਫ਼ ਕਰੀਂ ਪਾਤਸ਼ਾਹ। ਜੈ ਬਾਬੇ ਸੱਚੇ ਪਾਤਸ਼ਾਹ, ਮਿਹਰ ਕਰੀਂ। ਜੈ ਬਾਬੇ ਸੱਚੇ ਪਾਤਸ਼ਾਹ। ਤੇ ਦੋਸਤੋ, ਇੱਕ ਵਾਰੀ ਜੈ ਬਾਬੇ ਦੀ ਬੋਲ ਦਿਓ ਤੇ ਕਮੈਂਟਾਂ 'ਚ ਦੱਸਿਓ ਤੇ ਵੀਡੀਓ 'ਚ ਬਣੇ ਰਹੋ ਤੇ ਇੱਕ ਵਾਰੀ ਬੋਲ ਦੇ ਜੈ ਬਾਬੇ ਦੀ। ਤੇ ਦੋਸਤੋ, ਆਪਾਂ ਮੱਥਾ ਟੇਕ ਲਿਆ ਬਾਬਾ ਜੀ ਦੇ ਤੇ ਚੱਲੇ ਹਾਂ ਹੁਣ ਆਪਾਂ ਘਰ ਨੂੰ। ਤੇ ਬਣੇ ਰਹੋ ਵੀਡੀਓ ਦੇ ਵਿੱਚ। ਤੇ ਦੋਸਤੋ, ਆਪਾਂ ਚੱਲੇ ਆਂ ਘਰੇ, ਬਾਬਾ ਜੀ ਦੇ ਦਰਸ਼ਨ ਹੋ ਗਏ ਆ। ਤੇ ਜਿੰਨੇ ਵੀ ਦੇਖਣ ਵਾਲੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਮੈਂਟਾਂ ਦੇ ਵਿੱਚ ਲਿਖਿਓ ਜੈ ਬਾਬੇ ਦੀ। ਨਿਆਣੇ ਖੜ੍ਹੇ ਅੱਗੇ ਤੇ ਆਪਾਂ ਜਾਣਦੇ ਹਾਂ ਘਰੇ। ਦੋਸਤੋ, ਆਪਾਂ ਜਾਣਦੇ ਹਾਂ ਘਰੇ ਤੇ
10 ਰੁਪਏ ਦੇ।
ਤੇ ਦੋਸਤੋ, ਆਪਾਂ ਆ ਗਏ ਹਾਂ ਘਰੇ। ਤੇ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਓਕੇ, ਬਾਏ, ਟਾਟਾ। ਤੇ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਦਿਲੋਂ ਧੰਨਵਾਦ, thank you. ਤੇ ਜਿਨ੍ਹਾਂ ਨੇ ਸਬਸਕ੍ਰਾਈਬ ਹੀ ਨਹੀਂ ਕੀਤਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਤੇ ਮਿਲਦੇ ਹਾਂ ਅਗਲੇ ਵਲੌਗ 'ਚ। Okay, bye, Tata.